ਹਾਲ ਵਿੱਚ ਉਪਸਥਿਤ ਤੇਰਾ ਸਿੰਘ ਚੰਨ ਸਾਹਿਬ ਦੇ ਪਰਿਵਾਰ ਦੇ ਸਾਰੇ ਸਦੱਸ ਅਤੇ ਸਟੇਜ ਤੇ ਬੈਠੀਆਂ ਮਾਇਨੀਸ ਹਸਤੀਆਂ ਵਿੱਚੋਂ ਮਾਨਯੋਗ ਭੁੱਟਰ ਸਾਹਿਬ, ਸਵਰਨਜੀਤ ਸਵੀ ਜੀ, ਡਾਕਟਰ ਸਰਬਜੀਤ ਸਿੰਘ ਜੀ, ਗੁਰਪ੍ਰੀਤ ਘੁੱਗੀ ਜੀ, ਡਾਕਟਰ ਸੁਖਦੇਵ ਸਿੰਘ ਜੀ, ਗਾਇਕਾ ਡੋਲੀ ਸਿੰਘ ਅਤੇ ਸਾਹਮਣੇ ਬੈਠੇ ਮੇਰੇ ਸਾਹਿਤਕਾਰ ਸਾਥੀਓ, ਆਪ ਸਭ ਨੂੰ ਜੀ ਆਇਆਂ ਕਹਿੰਦਾ। ਅੱਜ ਅਸੀਂ ਕਲਾ ਭਵਨ ਦੇ ਵਿਹੜੇ ਵਿੱਚ ਤੇਰਾ ਸਿੰਘ ਚੰਨ ਯਾਦਗਾਰੀ ਸਾਹਿਤਕ ਮੇਲਾ ਮਨਾਉਣ ਲਈ ਇਕੱਤਰ ਹੋਏ ਹਾਂ ਅਤੇ ਇੱਥੇ ਆਉਣ ਲਈ ਪੰਜਾਬੀ ਲੇਖਕ ਸਭਾ ਵੱਲੋਂ ਮੈਂ ਆਪ ਸਭ ਦਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਜਿਸ ਮਹਾਨ ਸ਼ਖਸੀਅਤ ਦੀ ਯਾਦ ਵਿੱਚ ਇੱਥੇ ਜੁੜੇ ਹਾਂ, ਉਹ ਲੋਕ ਲਹਿਰਾਂ ਦੇ ਹਰਮਨ ਪਿਆਰੇ ਸਨ। ਮੇਰੀ ਮੁਰਾਦ ਹੈ ਬਹੁਤ ਹੀ ਸਤਿਕਾਰਤ ਤੇਰਾ ਸਿੰਘ ਚੰਨ ਸਾਹਿਬ ਜੀ, ਜੋ ਇੱਕ ਆਜ਼ਾਦ ਵਿਸ਼ਵ ਗਿਆਨ ਦੇ ਕੋਸ਼ ਸਨ ਅਤੇ ਪੰਜਾਬੀ ਸੱਭਿਆਚਾਰ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਨਾਟਕਕਾਰ, ਲੇਖਕ ਤੇ ਅਨੁਵਾਦਕ ਵੀ ਸਨ ਅਤੇ ਕਈ ਅਮਰ ਗੀਤਾਂ ਦੇ ਰਚੈਤਾ ਸਨ। ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਵਿੱਚੋਂ ਸਿਸਕੀਆ, ਜੋ ਉੱਨੀ ਸੌ ਤਰਤਾਲੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਸਮੇਂ ਸਮੇਂ ਦੀਆਂ ਗੱਲਾਂ ਉੱਨੀ ਸੌ ਚੁਰੰਜਾ ਵਿੱਚ ਅਤੇ ਅਮਰ ਪੰਜਾਬ ਸਨ। ਲੇਕਿਨ ਉੱਨੀ ਸੌ ਪਚਾਨਵੇਂ ਵਿੱਚ ਪ੍ਰਕਾਸ਼ਿਤ ਕਾਗ ਸਮੇਂ ਦਾ ਬੋਲਿਆ ਉਹਨਾਂ ਦਾ ਪ੍ਰਮੁੱਖ ਕੰਮ ਸੀ। ਇਸ ਰਚਨਾ ਦੀਆਂ ਦੋ ਪੰਕਤੀਆਂ ਆਪ ਜੀ ਨਾਲ ਸਾਂਝੀਆਂ ਕਰਾਂਗਾ। ਕਾਗ ਸਮੇਂ ਦਾ ਬੋਲਿਆ ਅਮਨਾਂ ਦੀ ਬੋਲੀ, ਕਾਗ ਸਮੇਂ ਦਾ ਬੋਲਿਆ ਅਮਨਾਂ ਦੀ ਬੋਲੀ, ਮਾਖਿਓਂ ਵਰਗੀ ਮਸਤੀ ਜਿਸ ਕਣ ਕਣ ਵਿੱਚ ਘੋਲੀ, ਮਾਖਿਓਂ ਵਰਗੀ ਮਸਤੀ ਜਿਸ ਕਣ ਕਣ ਵਿੱਚ ਘੋਲੀ, ਕਾਗ ਸਮੇਂ ਦਾ ਬੋਲਿਆ ਅਮਨਾਂ ਦੀ ਬੋਲੀ, ਅਮਨਾਂ ਦੀ ਬੋਲੀ। ਚੰਨ ਸਾਹਿਬ ਨੇ ਪ੍ਰੋਫੈਸਰ ਮੋਹਨ ਸਿੰਘ ਜੀ ਨਾਲ ਰਲ ਕੇ ਕੇਂਦਰੀ ਪੰਜਾਬ ਪੰਜਾਬੀ ਲੇਖਕ ਸਭਾ ਦੀ ਸਥਾਪਨਾ ਵੀ ਕੀਤੀ ਅਤੇ ਪੰਜਾਬੀ ਸਾਹਿਤ ਅਕੈਡਮੀ ਤੇ ਪੰਜਾਬੀ ਸੰਗੀਤ ਨਾਟਕ ਅਕੈਡਮੀ ਦੇ ਵੀ ਮੋਢੀ ਤੇ ਸੰਸਥਾਪਕ ਤੇ ਮੈਂਬਰ ਸਨ। ਚੰਨ ਸਾਹਿਬ ਦਾ ਜਨਮ ਛੇ ਜਨਵਰੀ ਉੱਨੀ ਸੌ ਇੱਕੀ ਨੂੰ ਪਿੰਡ ਬਿਲਾਵਲ, ਜ਼ਿਲ੍ਹਾ ਕੈਂਬਲਪੁਰ, ਪੰਜਾਬ ਵਿਖੇ ਹੋਇਆ, ਜੋ ਹੁਣ ਪਾਕਿਸਤਾਨ ਵਿੱਚ ਹੈ। ਉਹ ਪੋਠੋਹਾਰ ਇਲਾਕੇ ਦੇ ਜੰਮਪਲ ਸਨ ਤੇ ਅਠਾਸੀ ਵਰ੍ਹੇ ਦੀ ਆਯੂ ਭੋਗ ਕੇ ਨੌ ਜੁਲਾਈ ਦੋ ਹਜ਼ਾਰ ਨੌ ਨੂੰ ਚੰਡੀਗੜ੍ਹ ਵਿਖੇ ਸਾਡੇ ਖਾਬਾਂ ਖਿਆਲਾਂ ਵਿੱਚ ਸਦਾ ਜਿਉਂਦੇ ਰਹਿੰਦੇ ਹੋਏ ਸਦਾ ਲਈ ਸੌਂ ਗਏ।
ਉਹਨਾਂ ਦੇ ਵਾਲਦੈਨ ਦੇ ਘਰ ਬੱਚੇ ਹੋ ਕੇ ਮਰ ਜਾਂਦੇ ਸੀ ਤੇ ਜਦ ਇਹਨਾਂ ਦਾ ਜਨਮ ਹੋਇਆ ਤਾਂ ਪਿਤਾ ਜੀ ਨੇ ਕਹਿਣਾ, "ਹੇ ਰੱਬਾ, ਇਹ ਤਾਂ ਤੇਰਾ ਹੈ, ਇਹ ਤਾਂ ਤੇਰਾ ਹੈ ਤੇ ਇਸ ਤਰ੍ਹਾਂ ਹੀ ਔਰ ਤੂੰ ਇਹਨਾਂ ਦਾ ਰਾਖਾ ਹੈ।" ਅਤੇ ਮਾਤਾ ਜੀ ਨੇ ਕਹਿਣਾ ਸ਼ੁਰੂ ਕਰ ਦਿੱਤਾ, "ਇਹ ਤਾਂ ਮੇਰਾ ਚੰਨ ਪੁੱਤ ਹੈ।" ਸੋ ਇਸ ਤਰ੍ਹਾਂ ਤੇਰਾ ਸਿੰਘ ਚੰਨ ਨਾਮ ਦੀ ਸਿਰਜਣਾ ਹੋਈ। ਹੁਣ ਅਸੀਂ ਉਸ ਸੰਸਥਾ ਦੀ ਗੱਲ ਕਰੀਏ ਜੋ ਚੰਡੀਗੜ੍ਹ ਦੀ ਸਭ ਤੋਂ ਪੁਰਾਣੀ ਸਾਹਿਤਕ ਸੰਸਥਾ ਹੈ ਅਤੇ ਜਿਸ ਦੇ ਉਪਰਾਲੇ ਨਾਲ ਅੱਜ ਇਹ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ, ਯਾਨੀ ਕਿ ਪੰਜਾਬੀ ਲੇਖਕ ਸਭਾ ਚੰਡੀਗੜ੍ਹ, ਜਿਸ ਨੂੰ ਅੱਜ ਤਰਤਾਲੀ ਵਰ੍ਹੇ ਹੋ ਗਏ ਹਨ ਨਿਰੰਤਰ ਸਾਹਿਤ ਦੀ ਸੇਵਾ ਨਿਭਾਉਂਦੇ ਹੋਏ। ਇਸ ਸੰਸਥਾ ਵਿੱਚ ਜਿਹੜੀਆਂ ਰੂਟੀਨ ਦੀਆਂ ਗਤੀਵਿਧੀਆਂ ਨੇ, ਉਹਦੇ 'ਚ ਹਰ ਮਹੀਨੇ ਦੇ ਦੂਸਰੇ ਐਤਵਾਰ ਨੂੰ ਕਵੀ ਦਰਬਾਰ ਆਯੋਜਿਤ ਕੀਤਾ ਜਾਂਦਾ ਹੈ ਅਤੇ ਸਾਰੀਆਂ ਭਾਸ਼ਾਵਾਂ ਨੂੰ ਮਹੱਤਤਾ ਵੀ ਦਿੱਤੀ ਜਾਂਦੀ ਹੈ। ਇਸ ਦੇ ਇਲਾਵਾ ਲੇਖਕਾਂ ਦੀਆਂ ਨਵੀਆਂ ਸਿਰਜਣਾਵਾਂ ਨੂੰ ਲੋਕ ਅਰਪਣ ਵੀ ਕੀਤਾ ਜਾਂਦਾ ਹੈ ਅਤੇ ਸਾਹਿਤ ਦੀਆਂ ਵੱਖ-ਵੱਖ ਵਿਧਾਵਾਂ ਨੂੰ ਵੀ ਮਨਾਉਂਦੇ ਰਹਿੰਦੇ ਨੇ, ਜਿਵੇਂ ਕਿ ਸੈਮੀਨਾਰ, ਪੰਜਾਬੀ ਸਿਨੇਮਾ, ਕਹਾਣੀ ਦੀ ਵਿਧਾ, ਭਾਸ਼ਾ, ਵਿਆਕਰਣ ਆਦਿ। ਦੀਪਕ ਚਨਾਰਥਲ ਤੇ ਭੁਪਿੰਦਰ ਸਿੰਘ ਮੁਬਾਰਕ ਦੇ ਹੱਕਦਾਰ ਨੇ, ਕਿਉਂਕਿ ਇਹਨਾਂ ਨੇ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਲੇਖਕ ਸਭਾ ਦੀ ਇਲੈਕਸ਼ਨ ਵੇਲੇ ਕੁਝ ਨਵੇਂ ਉਪਰਾਲੇ ਵੀ ਕਰਨ ਦਾ ਪ੍ਰਣ ਲਿਆ ਸੀ, ਜਿਵੇਂ ਕਿ ਮੈਂ ਪੰਜਾਬੀ ਸਾਹਿਤ ਤੇ ਪੰਜਾਬੀ ਭਾਸ਼ਾ ਦੀ ਪ੍ਰਫੁੱਲਤਾ ਲਈ ਤਨ ਮਨ ਨਾਲ ਕੋਸ਼ਿਸ਼ ਕਰਾਂਗਾ, ਅਤੇ ਦੂਸਰਾ ਵਾਅਦਾ ਸੀ ਪੰਜਾਬੀ ਤੇ ਪੰਜਾਬ ਮੂਹਰੇ ਚੁਣੌਤੀਆਂ ਦਾ ਦ੍ਰਿੜਤਾ ਨਾਲ ਮੁਕਾਬਲਾ ਕਰਾਂਗਾ। ਮੈਨੂੰ ਇਸ ਲਈ ਇਹ ਵਾਅਦੇ ਯਾਦ ਹਨ ਕਿਉਂਕਿ ਮੈਂ ਉਸ ਦਿਨ ਸਭਾਗਾਰ ਵਿੱਚ ਮੌਜੂਦ ਸੀ ਅਤੇ ਉਸ ਪ੍ਰੋਗਰਾਮ ਦੀ ਸ਼ੁਰੂਆਤ ਮੈਂ ਸ਼ਬਦ ਗਾਇਨ ਨਾਲ ਕੀਤੀ ਸੀ। ਅੱਜ ਮੈਂ ਮਾਣ ਨਾਲ ਇਹ ਕਹਿ ਸਕਦਾ ਕਿ ਦੀਪਕ ਆਪਣੇ ਇਸ ਵਾਅਦੇ ਤੋਂ ਖਰੇ ਹੋ ਕੇ ਨਿਬੜੇ ਨੇ। ਇੱਕ ਮਹਾਨ ਹਸਤੀ ਜਿਨ੍ਹਾਂ ਦਾ ਹਾਲੇ ਤੱਕ ਜ਼ਿਕਰ ਨਹੀਂ ਹੋਇਆ, ਉਹ ਸੁਰਜੀਤ ਪਾਤਰ ਜੀ ਸਨ, ਜੋ ਇਸ ਸੰਸਥਾ ਨਾਲ ਬਹੁਤ ਦੇਰ ਜੁੜੇ ਰਹੇ ਔਰ ਹੁਣ ਸਾਨੂੰ ਵਿਛੋੜਾ ਦੇ ਗਏ ਨੇ। ਤੇ ਉਹ ਮੇਰੇ ਮਿੱਤਰ ਵੀ ਸਨ, ਮੇਰੇ ਹਮ ਨਾਮ ਵੀ ਸਨ, ਹਮ ਉਮਰ ਵੀ ਸਨ ਤੇ ਮੇਰੇ ਨਾਲ ਬਹੁਤ ਪ੍ਰੇਮ ਕਰਦੇ ਸਨ। ਉਹਨਾਂ ਦੀ ਦੀਆਂ ਚੰਦ ਲਾਈਨਾਂ ਵੀ ਮੈਂ ਆਪ ਨਾਲ ਸਾਂਝੀਆਂ ਕਰਾਂਗਾ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਮਿਰਖ ਵਰਗੀ ਹਾ ਬਣ ਕੇ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ ਡਿੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ। ਪਿਆ ਅੰਬੀਆਂ ਨੂੰ ਬੂਰ ਸੀ ਕਿ ਕੋਇਲ ਕੂਕ ਪਈ, ਪਿਆ ਅੰਬੀਆਂ ਨੂੰ ਬੂਰ ਸੀ ਕਿ ਕੋਇਲ ਕੂਕ ਪਈ, ਕਿਸੇ ਜਿੰਦ ਬਿਆਬਾਨ ਦੀ ਗਵਾਹ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ। ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਣਾ ਪਾਣੀ ਕਦੇ ਵਾਹ ਬਣ ਕੇ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਲਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ, ਤੁਰ ਗਿਆ ਖੁਦਾ ਬਣ ਕੇ। ਬਹੁਤ ਬਹੁਤ ਸ਼ੁਕਰੀਆ।